ਆਪਾਂ ਇਸ ਟਾਈਮ ਹਨੂਮਾਨ ਚੌਂਕ ਦੇ ਵਿੱਚ ਖੜੇ ਹਾਂ, ਜੋ ਕਿ ਪੁਲਿਸ ਪ੍ਰਸ਼ਾਸਨ ਦਾ ਖੋਖਾ ਲੱਗਿਆ ਇੱਥੇ ਨਾਕੇ ਵਾਲਾ, ਜੋ ਕਿ ਇਸ ਟਾਈਮ ਪੁਲਿਸ ਪ੍ਰਸ਼ਾਸਨ ਦਾ ਕੋਈ ਮੁਲਾਜ਼ਮ ਇੱਥੇ ਨਹੀਂ ਖੜਾ। ਜੇ ਕੋਈ ਇਸ ਟਾਈਮ ਵਾਰਦਾਤ ਹੋ ਜੇ, ਉਹਦਾ ਜ਼ਿੰਮੇਦਾਰ ਕੌਣ ਹੈ? ਤੁਸੀਂ ਦੇਖ ਰਹੇ ਹੋ Punjab News ਪਚਾਸੀ ਤੋਂ ਸਿੱਧੀਆਂ ਲਾਈਵ ਤਸਵੀਰਾਂ। ਆਪਾਂ ਖੜੇ ਹਨੂਮਾਨ ਚੌਂਕ ਦੇ ਵਿੱਚ। ਦੇਖੋ ਤੁਸੀਂ ਹਨੂਮਾਨ ਚੌਂਕ ਦਾ ਵਿੱਚ ਚੌਂਕ ਦੇਖ ਰਹੇ ਹੋ। ਇਸ ਤੇ ਇਸ ਟਾਈਮ ਕੋਈ ਪੁਲਿਸ ਮੁਲਾਜ਼ਮ ਨਹੀਂ ਖੜਾ। ਜੇ ਕੋਈ ਇਸ ਟਾਈਮ ਇੱਥੇ ਕੋਈ ਵਾਰਦਾਤ ਹੋ ਜੇ, ਕੋਈ ਲੁੱਟ ਖੋਹ ਹੋ ਜੇ, ਫੈਮਿਲੀ ਟੱਪਦੀ ਹੈ, ਤਿਉਹਾਰਾਂ ਦਾ ਟਾਈਮ ਹੈਗਾ, ਤੇ ਉਹਦਾ ਜ਼ਿੰਮੇਦਾਰ ਕੌਣ ਹੈ? ਮੈਂ Punjab News ਪਚਾਸੀ ਤੋਂ ਕ੍ਰਿਸ਼ਨ ਕੁਮਾਰ। ਆਪਾਂ ਖੜੇ ਹਾਂ ਮਿੱਤਲ ਮੋਲ ਦੇ ਸਾਹਮਣੇ। ਇੱਥੇ ਕੋਈ ਭਾਈ ਸਾਹਿਬ ਖੜੇ ਆ, ਉਹਨਾਂ ਨਾਲ ਗੱਲ ਕਰਦੇ ਆ। ਠੀਕ ਹੈ, ਆਓ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ? ਸਰ, ਕੀ ਨਾਮ ਹੈ ਤੁਹਾਡਾ?
ਵਿਨੋਦ ਕੁਮਾਰ ਕੋਹਲੀ।
ਹਾਂਜੀ ਸਰ, ਇੱਥੇ ਨਾਕਾ ਲੱਗਦਾ ਸੀ ਕੁਝ ਟਾਈਮ ਪਹਿਲਾਂ, ਉਹ ਨਾਕਾ ਚੱਕਿਆ ਗਿਆ ਇੱਥੋਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਾਈ ਜੀ- ਬਾਈ ਜੀ, ਇੱਕ ਥਾਰ ਖੜੀ ਹੈ, ਇੱਕ ਰੇਟੀ ਰਿਟਾਇਰ ਗੱਡੀ ਖੜੀ ਹੈ, ਇੱਕ ਨੋਵਾ ਵਾਂਗੂ ਹੈ, ਇੱਕੋ ਗੱਡੀ ਹੋਰ ਹੈ। ਇੱਕੋ ਗੱਡੀ 'ਚ ਤਿੰਨ ਚਾਰ ਬੰਦੇ ਬੈਠੇ ਆ, ਇੱਕ ਬਾਈਕ ਖੜਾ ਹੈ, ਦੋ ਗੱਡੀਆਂ ਉਹ ਖੜੀਆਂ, ਇੱਕ ਸਕੂਟਰੀ ਖੜੀ ਹੈ। ਠੀਕ ਹੈ, ਮੈਂ ਇਹੀ ਕਹਿਣਾ ਵੀ ਆਪਣੇ ਦੋ ਗੱਡੀਆਂ ਉਹ ਵੀ ਤਿੰਨ ਖੜੀਆਂ। ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਹੈ ਹੱਥ ਜੋੜ ਕੇ, ਠੀਕ ਹੈ, ਵੀ ਇੱਥੇ ਇਸ ਟਾਈਮ ਗਿਆਰਾਂ ਵੱਜ ਚੁੱਕੇ। ਮੈਂ ਆਟੋ ਚਲਾਉਣਾ, ਮੈਂ ਕਿਸੇ ਦਾ ਸਮਾਨ ਲਾਣਾ ਸੀ, ਇਹਨੂੰ ਪਾਰਕਿੰਗ ਨੂੰ ਫੋਨ ਕੀਤਾ ਵੀ ਬਾਈ ਸਮਾਨ ਰਖਾ ਲੈ, ਤੜਕੇ ਮੈਂ ਇੰਨੇ ਵਜੇ ਦਸ ਵਜੇ ਮੈਂ ਛੱਡ ਦੂੰਗਾ। ਵੀ ਮੈਂ ਆਪਦਾ ਆਟੋ ਉਹਨੂੰ ਕਹਦਾ, ਉਹ ਬੰਦੇ ਨੇ ਫੋਨ ਕਰਤਾ ਮੇਰੀ ਜ਼ਿੰਮੇਵਾਰੀ ਤੇ ਵੀ ਸਮਾਨ ਇੱਥੇ ਰੱਖ ਦੀ। ਇਹ ਮਿੱਤਲ ਮਾਲ ਦੇ ਵਿੱਚ ਇੱਕ ਨਾਕਾ ਚਾਹੀਦਾ ਵੀ ਜਿਹੜੀ ਇਹ ਪਾਰਕਿੰਗ ਵਾਲਾ ਅਹ ਆਲਮ ਦੀ ਪਾਰਕਿੰਗ ਹੈ, ਇੱਕ ਦੋ ਤਿੰਨ ਚਾਰ, ਠੀਕ ਹੈ, ਦੋ ਖੜੀਆਂ ਖੜੀਆਂ, ਇੱਕ ਬਾਈਕ ਖੜਾ ਹੈ, ਉਹ ਕਿਹਦਾ ਮਰਜ਼ੀ ਹੈ। ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਦੇ ਵਿੱਚ ਪੁਲਿਸ ਨਾਕਾ ਹੋਵੇ, ਇੱਥੇ ਚੌਂਕੀ ਹੋਵੇ। ਸਿਕੰਦਰ ਸਿੰਘ ਸੀਗਾ, ਉਹਦੇ ਚਿੜੀ ਨਹੀਂ ਫਰਕਦੀ ਸੀ। ਇਹ ਐਸਆਈ ਅੱਜ ਬਣਿਆ ਹੋਇਆ, ਉਹਨੂੰ ਹਟਾ ਕੇ ਗੋਲਡ ਕੀ ਲਾ ਦਿੱਤਾ। ਮੈਂ ਸਪਸ਼ਟ ਕਹਿਣਾ, ਕਿਸੇ ਕੋਈ ਡਰ ਨਹੀਂ ਮੈਨੂੰ, ਕੋਈ ਪ੍ਰਸ਼ਾਸਨ ਦਾ ਡਰ ਨਹੀਂ। ਮਜ਼ਦੂਰੀ ਕਰਦਾ, ਰੋਟੀ ਕਮਾਉਣਾ, ਦਸ ਰੁਪਏ ਸਵਾਰੀ, ਵੀਹ ਰੁਪਏ ਸਵਾਰੀ ਅੱਜ ਰੇਟ ਚੱਲਦਾ ਹੈ, ਮੈਂ ਉਸ ਹਿਸਾਬ ਨਾਲ ਕੰਮ ਕਰਦਾ।
ਸਰ, ਅਹ ਤੁਸੀਂ ਇਸ ਬਾਰੇ ਕੀ ਕਹਿਣਾ ਚਾਹ ਰਹੇ ਹੋ? ਪ੍ਰਸ਼ਾਸਨ ਇੱਥੇ ਨਾਕਾ ਲਗਾਵੇ, ਇੱਥੇ ਲੇਡੀਜ਼ ਫੈਮਿਲੀ ਆਉਂਦੀ ਹੈ, ਮਿੱਤਲ ਮੋਲ ਦੇ ਵਿੱਚ ਪੀਜ਼ਾ ਦਾ ਸਟਾਲ ਹੈ, ਜਿਹਦੇ ਵਿੱਚ ਜੀ ਰਾਤੀ ਫੈਮਿਲੀ ਆਉਂਦੀ ਹੈ, ਲੇਡੀਜ਼ ਆਉਂਦੀ ਹੈ, ਜੇ ਕੋਈ ਲੁੱਟ ਖੋਹ ਹੋ ਜੇ, ਉਹਦਾ ਜ਼ਿੰਮੇਦਾਰ ਕੌਣ ਹੈ ਜੀ?
ਹਾਂ।
ਪ੍ਰਸ਼ਾਸਨ ਹੈ ਬਾਈ ਜੀ, ਪ੍ਰਸ਼ਾਸਨ ਹੈ ਉਹਦਾ, ਕਿਉਂਕਿ ਇਹਦੇ ਵਿੱਚ ਹੁਣ ਮੈਂ ਆਟੋ ਚਲਾਉਣਾ, ਮੇਰੇ ਸਿਰ 'ਚ ਟੰਬਾ ਮਾਰੇ, ਮੇਰੀ ਪੰਜਾਹ ਸਾਲ ਦੀ ਉਮਰ ਹੈ, ਮੈਂ ਕੁਛ ਨਹੀਂ ਕਰਦਾ, ਹੱਥ ਖਾਲੀ ਹੈ, ਕੜੀ ਬੰਨੀ ਹੈ, ਮੋਬਾਈਲ ਮੇਰੀ ਜੇਬ 'ਚ ਹੈ ਪੰਦਰਾਂ ਹਜ਼ਾਰ ਦਾ, ਕੋਈ ਖੋਲੇ ਮੈਂ ਕੀ ਕਰ ਸਕਦਾ? ਮੈਂ ਕਹੂੰਗਾ ਵੀਰੇ ਲੈ ਜਾ, ਹੱਥ ਜੋੜ ਕੇ ਕਹੂੰਗਾ, ਪੱਤਰਕਾਰ ਹੋ ਤੁਸੀਂ, ਤੁਹਾਡੇ ਨਾਲ ਭਰਾ ਹੈ, ਇੱਕੋ ਗੱਲ ਕਹੂੰਗਾ, ਹੱਥ ਜੋੜ ਕੇ ਵੀਰੇ ਲੈ ਜਾ, ਮੇਰੇ ਬੱਚੇ ਛੱਡ ਦੇ, ਇਹੀ ਗੱਲ ਕਹੂੰਗਾ ਕਿ ਹੋਰ ਕਹੂੰਗਾ?
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਬਈ ਇੱਥੇ ਨਾਕਾ ਲੱਗਿਆ ਜਾਵੇ ਪ੍ਰੋਪਰ ਪੀਸੀਆਰ ਦਾ?
ਨਾਕਾ ਲੱਗਿਆ ਜਾਵੇ ਇੱਥੇ, ਪੀਸੀਆਰ ਦੀ ਚੌਂਕੀ ਬਣਾਈ ਜਾਵੇ ਮਿੱਤਲ ਮਾਲ ਦੇ ਵਿੱਚ। ਵੀ ਦੀਵਾਲੀ ਟੱਪ ਗਿਆ, ਅੱਜ ਵਿਸ਼ਵਕਰਮਾ ਡੇ ਹੈ, ਇੱਥੇ ਮੈਂ ਪੁਲਿਸ ਵਾਲੇ ਨਹੀਂ ਦੇਖੇ।
ਅੱਛਾ, ਸਵੇਰ ਦਾ ਕੋਈ ਮੁਲਾਜ਼ਮ ਇੱਥੇ ਜਾਂ ਸ਼ਾਮੀ ਰਾਤ ਰਾਤੀ ਕੋਈ ਡਿਊਟੀ ਨਹੀਂ ਹੁੰਦੀ ਇੱਥੇ ਜੀ?
ਨਹੀਂ ਵੀਰ ਜੀ।
ਕਦੇ ਨਹੀਂ ਦੇਖੀ ਜੀ ਇੱਥੇ ਜੀ?
ਨਹੀਂ, ਪ੍ਰਸ਼ਾਸਨ ਦੇ ਜਿਹੜੇ ਮੁਲਾਜ਼ਮ ਹੈ, ਠੀਕ ਹੈ, ਆਂਦੇ ਹੈ, ਨਾਕਾ ਛੇ ਤੋਂ ਸੱਤ ਅੱਠ ਵਜੇ ਤੱਕ ਨਾਕਾ ਲਾਉਂਦੇ ਆ। ਮੈਂ ਇੱਥੇ ਰਹਿਣਾ ਸਾਢੇ ਨੌ ਵਜੇ ਤੱਕ, ਉਹ ਨੌ ਵਜੇ ਸਾਢੇ ਨੌ ਵਜੇ ਤੱਕ ਇੱਥੇ ਰਹਿਣਾ, ਉਦੋਂ ਬਾਅਦ ਕੋਈ ਨਹੀਂ। ਉਹ ਗੱਡੀ ਵਾਲੇ ਆ ਗਏ, ਉਹਨਾਂ ਨੂੰ ਪੁੱਛ ਲਓ ਵੀ ਇਸ ਟਾਈਮ ਇਸ ਟਾਈਮ ਕੀ ਕਰਨਾ ਹੈ। ਉਹ ਆਪਣੀ ਫੈਮਿਲੀ ਲੈਣ ਆਏ ਜਾਂ ਗਿਆਰਾਂ ਵਜੇ ਬਾਰਾਂ ਵਜੇ ਵਾਲਾ ਕਹਿੰਦਾ ਆਟੋ ਵਾਲੇ ਲੁੱਟ ਖੋਹ ਕਰਦੇ ਆ। ਮੈਂ ਕਹਿੰਦਾ ਵੀ ਆਟੋ ਵਾਲੇ ਲੁੱਟ ਖੋਹ ਕਰਦੇ ਆ, ਉਹ ਚਿੱਟਾ ਪੀਣ ਵਾਲੇ ਸਾਰੇ ਘਰੇ ਆਏ ਕਿ ਫੈਮਿਲੀ ਨੇ, ਲੇਡੀਜ਼ ਨੇ ਵੀ ਜਾਣਾ, ਆਟੋ ਵਾਲੇ ਨਾਲ ਜਾਣਾ ਵਿਸ਼ਵਾਸ ਦੇ ਤੌਰ ਤੇ।
ਨਹੀਂ, ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਮੰਗ ਇਹੀ ਕਰਦਾ ਵੀ ਇੱਥੇ ਵੀ ਨਾਈਟ ਡਿਊਟੀ ਚਾਹੀਦੀ ਆ।
ਨਾਈਟ ਡਿਊਟੀ ਦੀ ਮੰਗ ਕਰਦੇ ਹੋ?
ਧੰਨਵਾਦ ਹੋਊਗਾ ਪ੍ਰਸ਼ਾਸਨ ਦਾ ਹੱਥ ਜੋੜ ਕੇ ਵੀ ਲੇਡੀਜ਼ ਦੇ ਲਈ ਸਮੱਸਿਆ ਖਤਮ ਕੀਤੀ ਜਾਵੇ। ਧੰਨਵਾਦ।
ਮੈਂ Punjab News eighty Punjab News ਪਚਾਸੀ ਤੋਂ ਕ੍ਰਿਸ਼ਨ ਕੁਮਾਰ ਦੇ ਨਾਲ।